ਤੁਮ ਹੋ ਕੀ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰੂ, ਅੰਮ੍ਰਿਤ ਬੇਲਾ ਸਚ ਨਾਉ ਵਡਿਆਈ ਵਿਚਾਰੂ।
ਇਹ ਉਹਨਾਂ ਨੇ ਕੰਮ ਕੀਤਾ ਆ, ਨੰਗੇ ਸਿਰ ਜਪਜੀ ਸਾਹਿਬ ਜੀ ਦੇ ਉਚਾਰਨ ਕੀਤੇ ਆ। ਇਸ ਦੇ ਬਾਰੇ ਵੱਡੇ ਤੋਂ ਵੱਡੇ ਸਿੱਖ ਪ੍ਰਚਾਰਕ ਚੁੱਪ ਕਿਉਂ ਨੇ ਤੇ SGPC ਵੀ ਕਿਉਂ ਚੁੱਪ ਆ?
ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਈ, ਨਵਾ ਖੰਡਾ ਵਿਧ ਜਾਣੀਏ ਨਾਲ ਚਲੇ ਸਭ ਕੋਈ।
ਜਿਨ੍ਹਾਂ ਨੂੰ ਮਰਿਆਦਾ ਦਾ ਊੜਾ ਐੜਾ ਨਹੀਂ ਪਤਾ, ਉਹ ਵੀ ਨੰਗੇ ਸਿਰ ਬੈਠ ਕੇ ਇਸੇ ਤਰ੍ਹਾਂ ਜਪਜੀ ਸਾਹਿਬ ਜੀ ਦੇ ਉਚਾਰਨ ਕਰਨਗੇ ਉਹਨਾਂ ਨੂੰ ਸੁਣ ਕੇ। ਸੋ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਅਜਿਹੀਆਂ ਵਾਇਰਲ ਵੀਡੀਓ ਜਿਨ੍ਹਾਂ ਨੂੰ ਦੇਖ ਕੇ ਸਿੱਖ ਧਰਮ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਹੈ ਅਤੇ ਕੁਝ ਲੋਕ ਕਹਿੰਦੇ ਹਨ ਕਿ ਇਹ ਸਿੱਖੀ ਦਾ ਪ੍ਰਚਾਰ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਨ ਜਾ ਰਹੇ ਹਾਂ premanand maharaj ji ਦੀ। ਜੀ ਹਾਂ, ਜਿਨ੍ਹਾਂ ਦੇ ਕੋਲ ਸਾਡੇ ਬਹੁਤ ਹੀ ਮਸ਼ਹੂਰ ਕਥਾਵਾਚਕ ਜਾਂਦੇ ਹਨ ਅਤੇ ਸਿੱਖ ਧਰਮ ਦੇ ਵੀ ਬਹੁਤ ਹੀ ਜ਼ਿਆਦਾ ਜੋ ਕਹਿੰਦੇ ਕਹਾਉਂਦੇ ਕਥਾਵਾਚਕ ਨੇ, ਉਹਨਾਂ ਦੇ ਕੋਲ ਜਾਂਦੇ ਨੇ ਅਤੇ ਨਤਮਸਤਕ ਹੁੰਦੇ ਨੇ। ਇਹ ਉਹਨਾਂ ਦੀ ਸ਼ਰਧਾ ਆ, ਉਹਨਾਂ ਦੇ ਕੋਲ ਜੋ ਵੀ ਉਹਨਾਂ ਦੇ ਕੋਲ ਗਿਆਨ ਲਿਆ ਜਾਂਦਾ ਆ ਉਹ ਲੈਂਦੇ ਹਨ। ਪਰ ਉਹਨਾਂ ਦੀ ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਜਪਜੀ ਸਾਹਿਬ ਜੀ ਨੂੰ ਪੜ੍ਹ ਰਹੇ ਹਨ ਨੰਗੇ ਸਿਰ ਅਤੇ ਜਪਜੀ ਸਾਹਿਬ ਜੀ ਦੇ ਜੋ ਉਚਾਰਨ ਕਰ ਰਹੇ ਹਨ ਉਹ ਵੀ ਬਹੁਤ ਹੀ ਜ਼ਿਆਦਾ ਗਲਤ ਹਨ। ਭਾਵੇਂ ਹੀ ਅਸੀਂ ਗੁਰਬਾਣੀ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਪੜ੍ਹ ਸਕਦੇ, ਕੋਈ ਵਿਰਲਾ ਹੀ ਵਿਅਕਤੀ ਹੋਵੇਗਾ ਜੋ ਗੁਰਬਾਣੀ ਨੂੰ ਸ਼ੁੱਧ ਤੇ ਸਪਸ਼ਟ ਪੜ੍ਹੇਗਾ, ਪਰ ਬਿਨਾਂ ਸੰਥਿਆ ਲਏ, ਬਿਨਾਂ ਕਿਸੇ ਗੁਰਬਾਣੀ ਨੂੰ ਜਾਣੇ ਹੋਏ, ਬਿਨਾਂ ਉਸ ਦੀ ਮਰਿਆਦਾ ਨੂੰ ਜਾਣੇ ਹੋਏ ਉਸ ਦੇ ਕੋਈ ਅਰਥ ਕਰੇ, ਉਹ ਵੀ ਆਪਣੇ ਮਨ ਦੇ ਨਾਲ, ਇਹ ਬਹੁਤ ਹੀ ਵੱਡੀ ਗੱਲ ਆ। ਕੁਝ ਲੋਕ ਹੁਣ ਕਮੈਂਟ ਕਰਕੇ ਇਹ ਗੱਲ ਕਹਿਣਗੇ ਕਿ ਉਹਨਾਂ ਨੂੰ ਸਿੱਖ ਧਰਮ ਦੀ ਮਰਿਆਦਾ ਬਾਰੇ ਨਹੀਂ ਪਤਾ ਹੋਵੇਗਾ। ਜੇਕਰ ਉਹਨਾਂ ਨੂੰ ਸਿੱਖਾਂ ਦੀ ਮਰਿਆਦਾ ਬਾਰੇ ਨਹੀਂ ਪਤਾ ਕਿ ਗੁਰਬਾਣੀ ਕਿਵੇਂ ਪੜ੍ਹੀ ਦੀ ਆ, ਫਿਰ ਉਹ ਗੁਰਬਾਣੀ ਦਾ ਉਚਾਰਨ ਅਤੇ ਗੁਰਬਾਣੀ ਦੀ ਵਿਆਖਿਆ ਕਿਵੇਂ ਕਰਨ ਲੱਗ ਗਏ। ਜੋ premanand ji ਇਸ ਵੀਡੀਓ ਦੇ ਵਿੱਚ ਜਪਜੀ ਸਾਹਿਬ ਜੀ ਦੇ ਅਰਥ ਕਰ ਰਹੇ ਹਨ ਤੇ ਉਚਾਰਨ ਕਰ ਰਹੇ ਹਨ, ਸਾਡੇ ਵੱਲੋਂ ਉਸ ਨੂੰ ਹਮਲਾ ਕਿਉਂ ਕਿਹਾ ਗਿਆ? ਆਓ ਉਸ ਦੇ ਵੱਲ ਵੀ ਆਪਾਂ ਝਾਤ ਮਾਰਦੇ ਹਾਂ। ਜਿਸ ਤਰੀਕੇ ਦੇ ਨਾਲ ਆਸੇ-ਪਾਸੇ ਵਾਲੇ ਸਾਰੀ ਸੰਗਤ ਨੰਗੇ ਸਿਰ ਬੈਠੀ ਹੈ ਤੇ ਜਪਜੀ ਸਾਹਿਬ ਜੀ ਦੇ ਉਚਾਰਨ ਹੋ ਰਹੇ ਨੇ, ਜਪਜੀ ਸਾਹਿਬ ਜੀ ਦੇ ਗਲਤ ਉਚਾਰਨ ਹੋ ਰਹੇ ਨੇ ਅਤੇ ਜਪਜੀ ਸਾਹਿਬ ਜੀ ਦੇ ਜੋ ਵੀ ਅਰਥ ਹੈ ਉਹ ਕੀਤੇ ਜਾ ਰਹੇ ਨੇ ਤੇ ਪੜ੍ਹਿਆ ਜਾ ਰਿਹਾ ਉਹ ਵੀ ਨੰਗੇ ਸਿਰ ਦੇ ਵਿੱਚ। ਉਹ ਵੀਡੀਓ ਦੇਖ ਕੇ ਕਈ ਹਿੰਦੂ ਵੀਰ ਅਤੇ ਕਈ ਅਜਿਹੇ ਸਿੱਖ ਜੋ ਪੰਜਾਬ ਤੋਂ ਬਾਹਰ ਰਹਿੰਦੇ ਨੇ, ਜਿਨ੍ਹਾਂ ਨੂੰ ਮਰਿਆਦਾ ਬਾਰੇ ਨਹੀਂ ਪਤਾ, ਜੋ ਕਈ ਅਜਿਹੇ ਸਿੱਖ ਨੇ ਜੋ ਹਿੰਦੀ ਤੇ ਇੰਗਲਿਸ਼ ਦੇ ਗੁਟਕੇ ਦੇ ਨਾਲ ਪਾਠ ਕਰਦੇ ਨੇ, ਜਿਨ੍ਹਾਂ ਨੂੰ ਮਰਿਆਦਾ ਦਾ ਊੜਾ ਐੜਾ ਨਹੀਂ ਪਤਾ, ਉਹ ਵੀ ਨੰਗੇ ਸਿਰ ਬੈਠ ਕੇ ਇਸੇ ਤਰ੍ਹਾਂ ਜਪਜੀ ਸਾਹਿਬ ਜੀ ਦੇ ਉਚਾਰਨ ਕਰਨਗੇ ਉਹਨਾਂ ਨੂੰ ਸੁਣ ਕੇ। ਸੋ ਅਪੀਲ ਆ, ਕਿ ਅਸੀਂ ਗੁਰਬਾਣੀ ਦੇ ਸਹੀ ਉਚਾਰਨ ਕਰੀਏ ਤੇ ਉਹਨਾਂ ਨੂੰ ਜਿਸ ਤਰੀਕੇ ਦਾ ਜਿਸ ਧਰਮ ਦੇ ਅਸੀਂ ਪ੍ਰਚਾਰ ਕਰਨ ਲੱਗੇ ਨੇ ਉਹ ਅਰਥ ਕਰਕੇ ਲੋਕਾਂ ਨੂੰ ਦੱਸ ਰਹੇ ਨੇ, ਘੱਟ ਤੋਂ ਘੱਟ ਉਸ ਪੰਥ ਦੀ ਉਸ ਧਰਮ ਦੀ ਮਰਿਆਦਾ ਨੂੰ ਫੋਲੋ ਕਰਕੇ ਕੀਤਾ ਜਾਵੇ। ਸਿੱਖ ਧਰਮ ਦੇ ਵਿੱਚ ਵੀ ਕਈ ਹਿੰਦੂ ਗ੍ਰੰਥਾਂ ਦੇ ਉਦਾਹਰਣ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਧਰਮ ਨੂੰ ਠੇਸ ਪਹੁੰਚਾ ਕੇ ਨਹੀਂ ਦਿੱਤੀਆਂ ਜਾਂਦੀਆਂ। ਸੋ ਭਾਵੇਂ ਕੋਈ ਕਵੇ ਕਿ ਇਹ ਸਿੱਖ ਧਰਮ ਦਾ ਬਹੁਤ ਵੱਡਾ ਪ੍ਰਚਾਰ ਕਰ ਰਹੇ ਹਨ, ਉਹਨਾਂ ਦੇ ਕੋਲ ਸਿੱਖ ਪ੍ਰਚਾਰਕ ਜਾ ਕੇ ਵੀ ਉਹਨਾਂ ਦੇ ਕੋਲ ਨਮਸਕਾਰ ਕਰਦੇ ਹਨ, ਪਰ ਜੋ ਇਹ ਉਹਨਾਂ ਨੇ ਕੰਮ ਕੀਤਾ ਆ, ਨੰਗੇ ਸਿਰ ਜਪਜੀ ਸਾਹਿਬ ਜੀ ਦੇ ਉਚਾਰਨ ਕੀਤੇ ਆ, ਇਸ ਦੇ ਬਾਰੇ ਵੱਡੇ ਤੋਂ ਵੱਡੇ ਸਿੱਖ ਪ੍ਰਚਾਰਕ ਚੁੱਪ ਕਿਉਂ ਨੇ ਤੇ SGPC ਵੀ ਕਿਉਂ ਚੁੱਪ ਆ? I hope ਜੋ ਅਸੀਂ ਸਮਝਾਉਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਥਰੂ ਤੁਸੀਂ ਸਮਝ ਗਏ ਹੋਵੋਗੇ। ਜੇਕਰ ਤੁਸੀਂ ਇਸ ਵਿਚਾਰਧਾਰਾ ਦੇ ਨਾਲ ਸਹਿਮਤ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ। ਜੇਕਰ ਤੁਹਾਨੂੰ ਇਹ ਸਾਡਾ ਜੋ ਵੀ ਵਿਚਾਰ ਹੈ ਸਹੀ ਨਹੀਂ ਲੱਗਾ ਤਾਂ ਵੀ ਸਾਨੂੰ ਕਮੈਂਟ ਕਰਕੇ ਦੱਸੋ ਕਿ ਅਸੀਂ ਅਗਲੀ ਵੀਡੀਓ ਦੇ ਵਿੱਚ ਉਸ ਨੂੰ ਸੁਧਾਰ ਕੇ ਉਸ ਨੂੰ ਬੋਲ ਸਕੀਏ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ ਦੇ ਉੱਤੇ ਵੀ ਫੋਲੋ ਕਰੋ। ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ ਆਪ ਜੀ ਦੇ ਕੋਲ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।